ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤ ਮਹਾਂਵੀਰ ਸਿੰਘ, ਮੁਖੀ ਡੇਰਾ ਬੁੰਗਾ ਸਾਹਿਬ ਤਾਜੇਵਾਲ, ਨਿਰਮਲ ਕੁਟੀਆ ਕਿਲਾ ਬੁੰਗ ਛੋਟਾ ਬਜਵਾੜਾ, ਤੇ ਮੇਰੇ ਨਾਲ ਬੀਬੀ ਜਸਵੀਰ ਕੌਰ। ਸਾਨੂੰ ਇਨਫੈਕਸ਼ਨ ਦੀ ਸਮੱਸਿਆ ਸੀ ਤੇ ਬੀਬੀ ਜਸਵੀਰ ਕੌਰ ਦਾ ਜੋ ਖੂਨ ਸੀ ਹਰ ਵਾਰ ਘਟ ਜਾਂਦਾ ਸੀ। ਪਿਛਲੇ ਦਿਨੀ ਅਸੀਂ ਗੁਰੂ ਨਾਨਕ ਮਿਸ਼ਨ ਹਸਪੀਟਲ ਢਾਹਾਂ ਕਲੇਰਾਂ ਵਿਖੇ ਪਹੁੰਚੇ ਤੇ ਇੱਥੋਂ ਦੇ ਡਾਕਟਰ ਵਿਵੇਕ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਸਾਡਾ ਇਲਾਜ ਕੀਤਾ, ਬਹੁਤ ਚੰਗੇ ਤਰੀਕੇ ਨਾਲ ਇਲਾਜ ਕੀਤਾ ਔਰ ਸਭ ਤੋਂ ਵਧੀਆ ਡੀਲਿੰਗ ਸਾਡੀ ਕੀਤੀ ਗਈ। ਅਸੀਂ ਹੁਣ ਬਿਲਕੁਲ ਤੰਦਰੁਸਤ ਹਾਂ। ਅਸੀਂ ਇੱਥੋਂ ਦੇ ਸਟਾਫ ਦੀ ਡੀਲਿੰਗ ਤੋਂ, ਡਾਕਟਰ ਸਾਹਿਬ ਦੀ ਡੀਲਿੰਗ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਤੇ ਬਾਕੀ ਵੀ ਸੰਗਤ ਨੂੰ ਅਪੀਲ ਕਰਦੇ ਕਿ ਇਸ ਹਸਪਤਾਲ ਵਿੱਚ ਉਹ ਜ਼ਰੂਰ ਆਪਣਾ ਇਲਾਜ ਕਰਵਾਉਣ। ਲੋੜਵੰਦਾਂ ਵਾਸਤੇ ਬਹੁਤ ਛੋਟਾਂ ਵੀ ਦਿੱਤੀਆਂ ਜਾਂਦੀਆਂ ਹਨ ਤੇ ਇੱਥੇ ਇਲਾਜ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਸਟਾਫ ਵੱਲੋਂ ਬਹੁਤ ਸੁਚੱਜੇ ਢੰਗ ਨਾਲ ਆਏ ਗਏ ਮਰੀਜ਼ਾਂ ਦੀ ਸੰਭਾਲ ਕੀਤੀ ਜਾਂਦੀ ਹੈ। ਬਹੁਤ ਵਧੀਆ ਪ੍ਰਬੰਧ ਹੈ ਤੇ ਮੈਂ ਆਪਣੇ ਵੱਲੋਂ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।